ਆ ਲਾਲ ਪੱਗ ਤਾਂ ਤੂੰ ਐਂ ਬੰਨੀ ਆ ਜਿਵੇਂ ਇੱਥੇ ਆਪਦੇ ਪੁੱਤ ਦੀ ਬਰਾਤ ਤੋਰਨ ਲੱਗਿਆ ਹੋਵੇਂ।
ਕਿੱਕਰ ਸਿੰਘ ਆਪਦੇ ਲੇਖ ਆਪ ਲਿਖਦਾ ਹੈ, ਤੇ ਜਿਹੜੀ ਕਿਸਮਤ ਹੈ ਉਹ ਤਾਂ ਬਸ ਮੇਰੀ ਮੁੱਠੀ 'ਚ ਹੈ।
ਮੇਰੀ ਗੱਲ ਸੁਣ ਧਿਆਨ ਨਾਲ। ਐ ਨਹੀਂ ਪਤਾ ਵੀ ਆ ਜਿਹੜੀ ਪੱਕੀ ਪਕਾਈ ਰੋਟੀ ਆ ਨਾ, ਤੈਨੂੰ ਕਿੰਨੇ ਕੁ ਦਿਨ ਮਿਲਣੀ ਆ। ਤੂੰ ਆਪਦੀ ਸੱਸ ਦਾ ਹਾਲ ਤਾਂ ਦੇਖ ਲਿਆ ਨਾ, ਕਿਹੀ ਜੀ ਆ ਉਹ।
ਇੱਕ ਗੱਲ ਮੇਰੀ ਵੀ ਯਾਦ ਰੱਖ ਲਈ, ਕਹਿੰਦੇ ਬੰਦਾ ਬੰਦੇ ਦਾ ਮਾਰਿਆ ਤਾਂ ਉੱਠ ਸਕਦਾ, ਪਰ ਉਹ ਰੱਬ ਦਾ ਮਾਰਿਆ ਕਦੇ ਦੂਜੀ ਪੈੜ ਨਹੀਂ ਧਰਦਾ। ਇੰਨੀ ਗੱਲ ਯਾਦ ਰੱਖੀ ਮੇਰੀ।
ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਪ੍ਰਮਾਤਮਾ ਸਭ ਨੂੰ ਸਾਂਭਣ ਵਾਲਾ ਬੈਠਾ, ਤੇ ਜੇ ਨਾ ਵੀ ਕੋਈ ਜਗ੍ਹਾ ਮਿਲੀ ਨਾ ਮੈਨੂੰ ਰਹਿਣ ਨੂੰ, ਤਾਂ ਉਹਦੀ ਥਾਂ ਤਾਂ ਕਿਤੇ ਨਹੀਂ ਗਈ।
ਹਾਂਜੀ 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 ਬਾਈ। ਉਹ ਲੈ ਯਾਰ, ਕਮਾਲ ਕਰਦਾ। ਉਹ ਪਾਰਟੀ ਵਾਲੀ ਕਿਹੜੀ ਗੱਲ ਹੈ? ਉਹ ਪਾਰਟੀ ਤਾਂ ਤੂੰ ਦੱਸ ਤਾਂ ਸਹੀ ਕੀ ਕਿਹੜੀ ਪੀਣੀ ਹੈ, ਮੈਂ ਤਾਂ ਦਾਰੂ ਦੀਆਂ ਨਹਿਰਾਂ ਵਹਾ ਦੂੰ ਇੱਥੇ। ਤੂੰ ਜਮੀ ਫਿਕਰ ਨਾ ਕਰ ਕਿਸੇ ਗੱਲ ਦਾ ਯਾਰ, ਜੋ ਬੱਤੀ ਦੰਦਾਂ 'ਚ ਮੰਗੂਗਾ ਉਹੀ ਹਾਜ਼ਰ ਕਰੂੰਗਾ ਮੈਂ। ਮੁਰਗਾ ਬਕ ਇੱਕ
ਨਾ ਮਾੜੀ ਮੋਟੀ ਤਾਂ ਸ਼ਰਮ ਕਰ ਲੋ, ਕਿਹੜੀ ਫੋਨਾਂ ਤੇ ਗੱਲਾਂ ਕਰੀ ਜਾਂਦੇ ਹੋ?
ਇੱਕ
ਪਾਰਟੀ ਪਾਰਟੀ ਲਾਈ ਹੈ ਤੁਸੀਂ।
ਤੇ ਤੂੰ ਬਕਵਾਸ ਕੀ ਕਰੀ ਜਾਨੀ ਹੈ? ਫੋਨ ਫੜਾ ਮੇਰੇ ਇੱਧਰ।
ਆ ਚੱਕ ਫੋਨ, ਮੈਂ ਕੀ ਕਰਾਉਣਾ ਤੇਰੇ ਫੋਨ ਤੋਂ?
ਤੈਨੂੰ ਪਤਾ ਨਹੀਂ ਮੇਰੀ ਕਿਸੇ ਨਾਲ ਗੱਲ ਚੱਲ ਰਹੀ ਸੀ, ਵਿਚਾਲੇ ਆ ਕੇ ਫੋਨ ਖੋਹ ਲਿਆ ਤੂੰ।
ਰਹਿਣ ਦੋ, ਰੱਬ ਦਾ ਖੌਫ ਖਾ ਮਾੜਾ ਮੋਟਾ। ਆ ਸਾਰਾ ਪਿੰਡ ਤੋਏ ਤੋਏ ਕਰੀ ਜਾਂਦਾ, ਆ ਸਾਰੇ ਪਿੰਡ ਨੂੰ ਪਤਾ ਤੇਰੇ ਲੱਛਣਾਂ ਦਾ ਵੀ ਤੂੰ ਕੀ ਕਰਤੂਤ ਕਰਕੇ ਆਇਆ। ਤੇ ਮੈਨੂੰ ਸਮਝ ਨਹੀਂ ਆਉਂਦੀ ਤੂੰ ਹੱਸ ਹੱਸ ਕੇ ਕਿਵੇਂ ਕਹਿ ਰਿਹਾ ਵੀ ਪਾਰਟੀ ਪਾਰਟੀ।
ਕਿਹੜੀ ਕਰਤੂਤ ਕੀਤੀ ਹੈ? ਉਹ ਕਿਹੜੀ ਕਰਤੂਤ ਕੀਤੀ ਹੈ ਮੈਂ? ਮਾਰੀ ਜਾਂਦੀਆਂ ਗੱਲਾਂ ਐਵੇਂ। ਹਾਂ।
ਕੰਧਾਂ ਦੇ ਵੀ ਕੰਨ ਹੁੰਦੇ ਆ। ਤੈਨੂੰ ਕੀ ਲੱਗਦਾ ਵੀ ਤੂੰ ਫੁੱਲ ਭਰ ਜਵਾਕ ਮਾਰ ਕੇ ਤੇ ਕਿਸੇ ਨੂੰ ਪਤਾ ਨਹੀਂ, ਕਿਸੇ ਦੀ ਹਵਾ ਨੂੰ ਗੱਲਾਂ ਨਹੀਂ ਪਤਾ?
ਫੁੱਲ ਭਰ ਜਵਾਕ ਮੈਂ ਮਾਰਿਆ?
ਹਾਂ, ਤੈਂ ਮਾਰਿਆ।
ਉਹ ਮੈਨੂੰ ਲੱਗਦਾ ਨਾ ਆ ਤੂੰ ਆਪਦਾ ਦਿਮਾਗ ਹਿਲਾ ਚੁੱਕੀ ਹੈ, ਤੇਰਾ ਦਿਮਾਗੀ ਸੰਤੁਲਨ ਠੀਕ ਨਹੀਂ ਹੈਗਾ, ਤੈਨੂੰ ਤਾਂ ਹੁਣ ਆਪਦੇ ਪੇਕੇ ਜਾਣਾ ਚਾਹੀਦਾ। ਉਹ ਮੈਂ ਜਵਾਕ ਕਿਉਂ ਮਾਰੂੰਗਾ? ਉਹ ਮੇਰੇ ਤਾਂ ਉਹੀ ਗੱਲ ਹੱਥਾਂ 'ਚ ਪਲਿਆ ਹੋਇਆ, ਨਾਲੇ ਮੈਂ ਤਾਂ ਐਡਾ ਸ਼ਰੀਫ ਬੰਦਾ, ਮੈਂ ਤਾਂ ਉਹੀ ਨਹੀਂ ਇਹੋ ਜਿਹਾ ਕੁਝ ਕਰਕੇ ਰਾਜੀ। ਤੂੰ ਤਾਂ ਬਸ ਐਵੇਂ ਹੀ ਮਰੀ ਜਾਂਦੀ ਆਪਦੀਆਂ ਗੱਲਾਂ। ਇਹ ਤਾਂ ਮੈਂ ਊਂ ਫੋਨ ਕਰੀ ਜਾਂਦਾ ਸੀ।
ਟਿਕ ਕੇ ਬਹਿ ਜਾ, ਟਿਕ ਕੇ ਬਹਿ ਜਾ। ਆ ਲਾਲ ਪੱਗ ਤਾਂ ਤੂੰ ਐਂ ਬੰਨੀ ਆ ਜਿਵੇਂ ਇੱਥੇ ਆਪਦੇ ਪੁੱਤ ਦੀ ਬਰਾਤ ਤੋਰਨ ਲੱਗਿਆ ਹੋਵੇਂ। ਮਾੜਾ ਮੋਟਾ ਨਾ, ਮਾੜਾ ਮੋਟਾ ਆਪਦੇ ਦਿਲ ਤੇ ਹੱਥ ਰੱਖ ਕੇ ਕਹਿ ਮੈਨੂੰ ਗੱਲ, ਮਾੜਾ ਜਿਹਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਵੀ ਜਿਹੜਾ ਫੁੱਲ ਭਰ ਜਵਾਕ ਤੂੰ ਰੱਬ ਨੂੰ ਪਿਆਰਾ ਕਰਤਾ ਨਾ, ਆਪਣੇ ਘਰ ਦਾ ਜੀ ਆ ਉਹ, ਆਪਣੇ ਘਰ ਦਾ ਜੀ ਆ। ਜੇ ਤੈਨੂੰ ਰੱਬ ਦੀ ਕਚਹਿਰੀ ਤੋਂ ਡਰ।
ਇੱਧਰ ਇੱਧਰ ਆ, ਉੱਠ ਕੇ ਇੱਥੇ ਬੈਠ। ਕਿੰਨੇ ਦਿਨ ਹੋ ਗਏ ਮੈਂ ਕਿਹਦੇ ਨਾਲ ਸੀ ਦੱਸ?
ਮੇਰੇ ਨਾਲ।
ਤੇਰੇ ਨਾਲ ਸੀ ਨਾ? ਕਿੱਥੇ ਗਏ ਸੀ?
ਦਰਬਾਰ ਸਾਹਿਬ।
ਦਰਬਾਰ ਸਾਹਿਬ ਗਏ ਸੀ ਨਾ? ਫਿਰ ਤੇਰੇ ਖੋਪੜ 'ਚ ਇੰਨੀ ਗੱਲ ਕਿਉਂ ਨਹੀਂ ਪੈਂਦੀ ਵੀ ਜਦੋਂ ਮੈਂ ਤੇਰੇ ਨਾਲ ਸੀ ਤਾਂ ਮੈਂ ਇਹੋ ਜਿਹਾ ਕੰਮ ਕਿਵੇਂ ਕਰ ਸਕਦਾ? ਮਰੀ ਜਾਂਦੀ ਗੱਲ।
ਮੈਂ ਸਭ ਜਾਣਦੀ ਆ, ਮੈਂ ਸਭ ਜਾਣਦੀ ਆ। ਤੈਨੂੰ ਮੈਂ ਭੁੱਲੀ ਹੋਈ ਆ, ਤੇਰੇ ਨਾਲ ਮੈਂ ਅੱਜ ਦੀ ਰਹਿਨੀ ਆ। ਕਿੰਨਾ ਚਿਰ ਹੋ ਗਿਆ ਮੇਰਾ ਤੇਰੇ ਨਾਲ ਵਿਆਹ ਹੋਏ ਨੂੰ, ਤੇ ਮੈਂ ਤੇਰੀ ਨਾ ਮੂੰਹ ਦੀ ਐ ਗੱਲ ਪੜ੍ਹ ਲੈਨੀ ਆ, ਸਮਝਦਾ ਨਾ? ਪਰ ਮੈਂ ਤੈਨੂੰ ਇੱਕ ਗੱਲ ਕਹਿੰਦੀ ਆ, ਇੱਕ ਗੱਲ ਮੈਂ ਯਾਦ ਰੱਖੀ, ਆ ਕੋਰਟ ਕਚਹਿਰੀਆਂ ਤੋਂ ਡਰ ਨਹੀਂ ਲੱਗਦਾ, ਪਰ ਉਹ ਰੱਬ ਦੀ ਕਚਹਿਰੀ ਤੋਂ ਕੋਈ ਬਚ ਨਹੀਂ ਸਕਦਾ।
ਰੱਬ ਦੀ ਕਚਹਿਰੀ ਆ ਕਿੱਕਰ ਸਿੰਘ ਸਾਹਮਣੇ ਨਹੀਂ ਚੱਲਦੀ ਰੱਬ ਦੀ ਕਚਹਿਰੀ। ਕਿੱਕਰ ਸਿੰਘ ਆਪਦੇ ਲੇਖ ਆਪ ਲਿਖਦਾ ਹੈ, ਤੇ ਜਿਹੜੀ ਕਿਸਮਤ ਹੈ ਉਹ ਤਾਂ ਬਸ ਮੇਰੀ ਮੁੱਠੀ 'ਚ ਹੈ। ਮੈਨੂੰ ਤੇਰੀ ਕੋਈ ਰੱਬ ਦੀ ਕਚਹਿਰੀ ਦਾ ਡਰ ਨਹੀਂ, ਠੀਕ ਹੈ? ਜੋ ਕੁਝ ਮੇਰੇ ਨਾਲ ਹੋਇਆ ਉਹ ਮੇਰੇ ਨਾਲ ਮੈਂ ਆਪ ਕੀਤਾ, ਜੋ ਕੁਝ ਮੈਂ ਲੋਕਾਂ ਨਾਲ ਕਰੂੰਗਾ ਉਹ ਆਪਦੀ ਮਰਜ਼ੀ ਦੇ ਨਾਲ ਕਰੂੰਗਾ।
ਕਰਤਾ ਤੂੰ ਪਰ ਆਪਣੀ ਮਰਜ਼ੀ ਨਾਲ ਲਈ। ਇੱਕ ਗੱਲ ਮੇਰੀ ਵੀ ਯਾਦ ਰੱਖ ਲਈ, ਕਹਿੰਦੇ ਬੰਦਾ ਬੰਦੇ ਦਾ ਮਾਰਿਆ ਤਾਂ ਉੱਠ ਸਕਦਾ, ਪਰ ਉਹ ਰੱਬ ਦਾ ਮਾਰਿਆ ਕਦੇ ਦੂਜੀ ਪੈੜ ਨਹੀਂ ਧਰਦਾ। ਇੰਨੀ ਗੱਲ ਯਾਦ ਰੱਖੀ ਮੇਰੀ।
ਕੋਈ ਚੱਕਰ ਵਾਲੀ ਗੱਲ ਨਹੀਂ, ਜਦੋਂ ਰੱਬ ਮੈਨੂੰ ਮਾਰ ਮਾਰੂਗਾ ਤਾਂ ਮੈਂ ਦੇਖ ਲੂੰਗਾ। ਫਿਲਹਾਲ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੱਸਾ ਤਾਂ ਗਿਆ ਤੇ ਉਹਦੇ ਹਿੱਸੇ ਦੀ ਜ਼ਮੀਨ ਆ ਗਈ ਮੇਰੇ ਹੱਥਾਂ ਦੇ ਵਿੱਚ। ਹੁਣ ਮੈਂ ਡੀਲਰ ਦੇ ਨਾਲ ਗੱਲ ਕਰੂੰਗਾ, ਉਹਨੂੰ ਜ਼ਮੀਨ ਦੇ ਕਾਗਜ਼ ਫੜਾਉਂਗਾ, ਸਾਰੀ ਜ਼ਮੀਨ ਤੇ ਸਾਈਨ ਕਰਕੇ ਤੇ ਕਰੋੜਾਂ ਰੁਪਈਆ ਆਪਦੀ ਮੁੱਠੀ 'ਚ ਕਰੂੰਗਾ। ਤੂੰ ਐ ਕਰ, ਮੈਨੂੰ ਪਤਾ ਤੈਨੂੰ ਬਾਹਲੀ ਹਮਦਰਦੀ ਆ, ਤੂੰ ਇੰਨਾ ਕੰਮ ਕਰ, ਜਾ ਜਾ ਵੜ, ਜਾ ਕੇ ਨਾ ਭਰਜਾਈ ਦੇ ਕੋਲ ਜਾ ਕੇ ਬੈਠ ਕੇ ਜੱਫੀ ਪਾ ਕੇ ਤੇ ਅਫਸੋਸ ਕਰਿਆ, ਤਾਂ ਕਿ ਤੇਰੇ ਮਨ ਦਾ ਮੋਝ ਹਲਕਾ ਹੋ ਜੇ।
ਮੈਂ ਕਿਉਂ ਜਾਵਾਂ? ਮੈਂ ਕਿਉਂ ਜਾਵਾਂ? ਜਿਹੜਾ ਕਰੇ ਸੋਈ ਭਰੇ। ਜਿਹੜਾ ਕੁਛ ਤੈਂ ਕੀਤਾ ਤੇ ਜਾ ਕੇ ਬੈਠ ਵੀ ਤੂੰ ਆ, ਮੈਂ ਕਾਹਤੋਂ ਜਾਵਾਂ?
ਚੱਲ ਠੀਕ ਆ ਫਿਰ, ਛੇਤੀ ਜੀ ਵਧੀਆ ਜਿਹਾ ਚਾਹ ਦਾ ਕੱਪ ਬਣਾ ਦੇ, ਮੈਂ ਡੀਲਰ ਸਾਹਿਬ ਨੂੰ ਮਿਲਣ ਜਾਣਾ। ਸੁਣਿਆ ਨੀ ਤੈਨੂੰ?
ਸਮਝ ਨਹੀਂ ਆਉਂਦੀ।
ਚੱਲ ਚਾਹ ਬਣਾ ਜਾ ਕੇ।
ਕਿੱਡਾ ਦਰਿੰਦਾ ਏ ਤੂੰ, ਕਿੱਡਾ ਪਾਪੀ ਆ ਤੂੰ।
ਦਰਿੰਦਾ ਨਾਲ
ਇੰਨਾ ਕੁਛ ਕਰਕੇ ਵੀ ਤੂੰ ਆ ਲਾਲ ਪੱਗ ਬੰਨ ਕਿਵੇਂ ਲਈ? ਇੰਨਾ ਕੁਛ ਕਰਕੇ ਵੀ ਤੈਨੂੰ ਪਾਰਟੀਆਂ ਸੁੱਝ ਕਿਵੇਂ ਗਈਆਂ? ਤੇ ਇੰਨਾ ਕੁਛ ਕਰਕੇ ਤੇਰੇ ਚਾਹ ਲੰਘ ਕਿਵੇਂ ਜਾਊਗੀ ਹਲਕ ਵਿੱਚ ਦੀ? ਮੈਨੂੰ ਇਹ ਸਮਝ ਨਹੀਂ ਆਉਂਦੀ।
ਮੈਂ ਤਿੰਨ ਗਿਣਨੇ ਆ, ਜੇ ਤਿੰਨ ਗਿਣਦੇ ਗਿਣਦੇ ਮੇਰੀਆਂ ਨਜ਼ਰਾਂ ਤੋਂ ਦੂਰ ਨਾ ਹੋਈ ਨਾ, ਤਾਂ ਤੂੰ ਇਹ ਸਮਝ ਲਈ ਵੀ ਮੇਰੇ ਤੋਂ ਬੁਰਾ ਕੋਈ ਨਹੀਂ। ਚੁੱਪ ਕਰਕੇ ਸਿੱਧੀ ਰਸੋਈ 'ਚ ਜਾ, ਵਧੀਆ ਜਿਹੀ ਦੁੱਧ ਪੱਤੀ ਬਣਾ ਕੇ ਲੈ ਕੇ ਆ ਤੇ ਮੈਂ ਕੰਮ ਜਾਣਾ। ਮਰੀ ਜਾਂਦੀ ਇਹ ਗੱਲਾਂ। ਚੱਲ ਭਰਾ। ਹੈਲੋ। ਉਹ ਬਾਈ ਕੱਟਿਆ ਗਿਆ ਸੀ। ਉਹ ਕਾਹਨੂੰ ਕਾਹਨੂੰ ਭਰਜਾਈ ਨੇ ਕਾਹਨੂੰ ਫੜ ਲਿਆ ਸੀ। ਨਾ ਨਾ ਨਾ, ਉਹੀ ਕੱਟਿਆ ਗਿਆ ਸੀ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਪਾਰਟੀ ਕਰਦੇ ਆਂ। ਠੀਕ ਹੈ ਬਾਈ, ਠੀਕ ਹੈ।
ਮਨਪ੍ਰੀਤ, ਲੈ ਰੋਟੀ ਖਾ ਲਾ।
ਲੈ ਜਾ ਇਹਨੂੰ ਇੱਥੋਂ, ਕੁਛ ਨਹੀਂ ਖਾਣਾ ਮੈਂ।
ਮੇਰੀ ਗੱਲ ਸੁਣ ਧਿਆਨ ਨਾਲ। ਐ ਨਹੀਂ ਪਤਾ ਵੀ ਆ ਜਿਹੜੀ ਪੱਕੀ ਪਕਾਈ ਰੋਟੀ ਹੈ ਨਾ, ਤੈਨੂੰ ਕਿੰਨੇ ਕੁ ਦਿਨ ਮਿਲਣੀ ਆ। ਤੂੰ ਆਪਦੀ ਸੱਸ ਦਾ ਹਾਲ ਤਾਂ ਦੇਖ ਲਿਆ ਨਾ ਕਿਹੀ ਜੀ ਆ ਉਹ। ਚੁੱਪਚਾਪ ਖਾ ਲਾ, ਇਹਨਾਂ ਨੇ ਤਾਂ ਹੁਣ ਤੈਨੂੰ ਵੈਸੇ ਵੀ ਨਹੀਂ ਇਸ ਘਰ 'ਚ ਰੱਖਣਾ। ਤੇ ਦੂਜੀ ਗੱਲ ਇਹ, ਉਧਰ ਮੰਮੀ ਵੀ ਨਹੀਂ ਤੈਨੂੰ ਸਾਂਭਣ ਲੱਗੀ।
ਕੋਈ ਗੱਲ ਨਹੀਂ ਡਿੰਪਲ, ਜ਼ਰੂਰੀ ਨਹੀਂ ਹੁੰਦਾ ਵੀ ਬੰਦੇ ਨੂੰ ਬੰਦਾ ਹੀ ਸਾਂਭ ਸਕਦਾ ਹੁੰਦਾ। ਉਹ ਪਰਮਾਤਮਾ ਸਭ ਨੂੰ ਸਾਂਭਣ ਵਾਲਾ ਬੈਠਾ। ਤੇ ਜੇ ਨਾ ਵੀ ਕੋਈ ਜਗ੍ਹਾ ਮਿਲੀ ਨਾ ਮੈਨੂੰ ਰਹਿਣ ਨੂੰ, ਥਾਂ ਉਹਦੀ ਥਾਂ ਤਾਂ ਕਿਤੇ ਨਹੀਂ ਗਈ, ਉੱਥੇ ਜਾ ਕੇ ਰਹਿ ਲੂੰਗੀ ਮੈਂ ਤਾਂ।
ਓਏ, ਉਹ ਤਾਂ ਚੱਲ ਤੇਰੀ ਗੱਲ ਠੀਕ ਹੈ, ਮੈਂ ਤੈਨੂੰ ਵੈਸੇ ਹੀ ਕਹਿ ਰਹੀ ਆ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਪਹਿਲਾਂ ਸੱਸ ਤੇਰੀ ਤੈਨੂੰ ਕਿੰਨਾ ਪਿਆਰ ਕਰਦੀ ਸੀਗੀ, ਤੇਰੇ ਬਿਨਾਂ ਇੱਕ ਮਿੰਟ ਨਹੀਂ ਸੀ ਰਹਿੰਦੀ, ਤੇ ਹੁਣ ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਪਾਗਲ ਪੁਗਲ ਤਾਂ ਨਹੀਂ ਹੋ ਗਈ ਉਹ। ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਨ ਲੱਗ ਗਈ ਆ। ਉਹ ਤੇਰੀ ਦੁਸ਼ਮਣ ਬਣ ਗਈ ਆ, ਉਹ ਤੈਨੂੰ ਨਹੀਂ ਉਹ ਰੱਖਦੀ ਇਸ ਘਰ 'ਚ ਹੁਣ ਜਮਾਂ ਵੀ।
ਇਹ ਗੱਲਾਂ ਤੂੰ ਮੈਨੂੰ ਹੁਣ ਦੱਸਣ ਲੱਗੀ ਆਂ? ਮੈਨੂੰ ਤਾਂ ਸ਼ੁਰੂ ਤੋਂ ਹੀ ਪਤਾ, ਰੱਬ ਨੇ ਧੁਰੋਂ ਹੀ ਮੇਰੇ ਕਰਮਾਂ 'ਚ ਕਿਸੇ ਦਾ ਪਿਆਰ ਲਿਖ ਕੇ ਹੀ ਨਹੀਂ ਭੇਜਿਆ। ਕਿਸੇ ਨੇ ਮੈਨੂੰ ਪਿਆਰ ਨਾਲ ਰੱਖਣਾ ਕੀ ਆ, ਬੁਲਾਉਣਾ ਕੀ ਆ, ਉਹਨਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ।
ਚੱਲ ਤੇਰੀ ਗੱਲ ਵੀ ਸਹੀ ਹੈ, ਅਗਲਿਆਂ ਦਾ ਕੱਲਾ ਕੱਲਾ ਪੁੱਤ ਮੁੱਕ ਗਿਆ, ਉਹ ਵਿਚਾਰੀ ਵੀ ਕੀ ਕਰੇ। ਨਾਲੇ ਵੈਸੇ ਵੀ ਤੇਰੀ ਉਹਦੇ ਨਾਲ ਇਸ ਘਰ 'ਚ ਇੱਜ਼ਤ ਸੀਗੀ, ਉਹਨੇ ਵਿਚਾਰੀ ਨੇ ਹੁਣ ਤੇਰੇ ਤੋਂ ਕੀ ਕਰਾਉਣਾ ਗਾ।
ਸਾਰਾ ਕਸੂਰ ਮੇਰੀ ਕਿਸਮਤ ਦਾ, ਮੈਂ ਕਿਸੇ ਨੂੰ ਕੋਈ ਦੋਸ਼ ਨਹੀਂ ਦਿੰਦੀ। ਰਹੀ ਗੱਲ ਮੰਮੀ ਦੀ, ਚਾਹੇ ਮੈਨੂੰ ਲੱਖ ਬੁਰਾ ਬੋਲ ਲੈਣ, ਮੈਨੂੰ ਉਹਨਾਂ ਦੀ ਕਿਸੇ ਗੱਲ ਦਾ ਕੋਈ ਗੁੱਸਾ ਗਿਲਾ ਨਹੀਂ, ਕਿਉਂਕਿ ਹੁਣ ਤੱਕ ਜਿਹੜਾ ਪਿਆਰ ਮੈਨੂੰ ਅੱਜ ਤੱਕ ਕਿਸੇ ਨੇ ਦਿੱਤਾ ਨਹੀਂ ਨਾ, ਉਹਨਾਂ ਨੇ ਮੈਨੂੰ ਮੇਰੀ ਮਾਂ ਬਣ ਕੇ ਮੇਰੀ ਮਾਂ ਵਾਲਾ ਪਿਆਰ ਦਿੱਤਾ, ਤੇ ਉਹ ਮੈਂ ਰਹਿੰਦੀ ਜ਼ਿੰਦਗੀ ਤੱਕ ਕਦੇ ਵੀ ਨਹੀਂ ਭੁੱਲ ਸਕਦੀ। ਚਾਹੇ ਮੈਨੂੰ ਜਿੰਨਾ ਮਰਜ਼ੀ ਮਾੜਾ ਬੋਲ ਲੈਣ, ਪਰ ਮੈਂ ਉਹਨਾਂ ਦਾ ਗੁੱਸਾ ਕਦੇ ਨਹੀਂ ਕਰੂੰਗੀ। ਫਿਰ ਵੀ ਸਗੋਂ ਵਾਹਿਗੁਰੂ ਅੱਗੇ ਨਾ ਹੱਥ ਜੋੜ ਕੇ ਇਹ ਅਰਦਾਸ ਕਰੂੰਗੀ ਵੀ ਬਸ ਰੱਬਾ, ਜੇ ਇਹ ਮਾਂ ਦੇ ਰੂਪ 'ਚ ਮਿਲਾਈ ਸੀ ਨਾ, ਇਹਨੂੰ ਤੰਦਰੁਸਤ ਰੱਖੀ ਹਮੇਸ਼ਾ। ਹੋਰ ਤਾਂ ਜਿਨ੍ਹਾਂ ਦੇ ਸਾਥ ਵਿਛੜ ਗਏ, ਮੇਰੇ ਤੋਂ ਵਿਛੜ ਗਏ।
ਚੱਲ ਗੁੱਸਾ ਤਾਂ ਤੂੰ ਪਹਿਲਾਂ ਵੀ ਕਿਸੇ ਦਾ ਕਰਦੀ ਨਹੀਂ ਸੀ ਹੁੰਦੀ, ਆ ਹੁਣ ਰੋਟੀ ਖਾ ਲਾ।
ਇਹ ਤਾਂ ਮੈਂ ਤੈਨੂੰ ਪਹਿਲਾਂ ਹੀ ਕਹਿ ਤਾ, ਮੈਂ ਨਹੀਂ ਖਾਣੀ, ਲੈ ਜਾ ਕੋਈ ਨਾ, ਜੇ ਭੁੱਖ ਹੋਊਗੀ ਖਾ ਲੂੰ।
ਮਰਜ਼ੀ ਹੈ ਤੇਰੀ, ਰਸੋਈ 'ਚ ਪਈ ਹੈ, ਜੀ ਕਰੂਗਾ ਤਾਂ ਖਾ ਲਈ।
ਕੋਈ ਨਹੀਂ।
ਬਾਈ ਅਵਤਾਰ ਸਿਆਂ, ਤੇਰਾ ਨਾ ਮੈਂ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਆਹ ਕੰਮ ਨਾ ਤੂੰ ਸੱਚੀ ਬਹੁਤ ਸੋਹਣਾ ਕੀਤਾ। ਮੈਂ ਨਾ ਕਿੱਦੇ ਦਾ ਫਿਰਦਾ ਸੀ ਅੱਜ ਜੱਸ ਦਾ ਕੰਡਾ ਕੱਢਣ ਨੂੰ, ਪਰ ਤੂੰ ਮਿੰਟ ਮਾਰਿਆ।
ਉਹ ਗੱਲ ਸੁਣ, ਕੰਡਾ ਤਾਂ ਤੇਰਾ ਕੱਢਤਾ, ਪਰ ਹੁਣ ਇਹ ਕੰਡਾ ਤਾਂ ਮੈਂ ਕੱਢਤਾ, ਹੁਣ ਇਹ ਗੱਲਾਂ ਫੋਕੇ ਹੀ ਕਰੀ ਜਾਏਗਾ ਕਿ ਕੁਝ ਕਰੇਗਾ ਵੀ?
ਹਾਂ। ਕਰਨਾ ਕੀ ਹੈ, ਆਪਾਂ ਇੱਥੇ ਬੈਠੇ ਆ ਖਾਣ ਪੀਣ ਨੂੰ, ਮੈਨੂੰ ਪਤਾ ਜਿਹੜੀ ਤੂੰ ਗੱਲ ਕਰ ਰਿਹਾ। ਪਤੰਦਰਾ ਕਿਹੋ ਜਿਹੀਆਂ ਗੱਲਾਂ ਕਰਦਾ, ਤੇਰੀ ਖਾਤਰ ਚੰਡੀਗੜ੍ਹੋਂ ਮੰਗਾਈ ਹੈ।
ਓ ਬਾ ਓ ਬਾਈ।
ਹਾਂ, ਉਹ ਕੀ ਕਰਨ ਲੱਗੀ, ਕੁਝ ਖਾਣ ਨੂੰ ਲੈ ਕੇ ਦੇ ਕੇ ਜਾ। ਪਤਾ ਕੀ ਗੱਲ ਹੈ, ਮੈਂ ਕਿਹਾ ਮਹਾ ਦੇਸੀ ਘਰ ਦੀ ਤਾਂ ਆਪਾਂ ਰੋਜ਼ ਹੀ ਪੀਂਦੇ ਆ, ਕੋਈ ਮਾੜੀ ਮੋਟੀ ਅੱਜ ਬਾਈ ਨੂੰ ਚੰਗੀ ਤਗੜੀ ਜੀ ਪਿਆਉਣਾ ਮੈਂ। ਨਾਲੇ ਮੇਰੀ ਗੱਲ ਸੁਣ, ਸ਼ਿੰਦਰਪਾਲ ਬਹੁਤ ਜ਼ਿਆਦਾ ਚਾਂਬਲੀ ਫਿਰਦੀ ਸੀ ਵੀ ਪਤਾ ਨਹੀਂ ਮੈਂ ਹੀ ਕੱਢੀ ਕਬੱਡੀ ਸੂਰਮੀ ਐ।
ਹੂੰ ਹੂੰ
ਦੇਖ ਲਾ, ਲਾਤੀ ਨਾ ਰੋਣ।
ਹੂੰ। <laughs>
ਆਹ ਬਾਈ ਕੰਮ ਨਾ ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ ਸੀ ਕਰ ਸਕਦਾ।
ਉਹ ਕਿੱਕਰਾ, ਤੂੰ ਮੇਰਾ ਯਾਰ ਹੈ ਯਾਰ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ। ਤੇਰੇ ਲਈ ਕਹੇਗਾ ਤੇ ਅਸੀਂ ਤੇਰੇ ਲਈ ਹਾਜ਼ਰ ਹਾਂ, ਇਹ ਚ ਕੀ ਗੱਡੀ ਗੱਲ ਹੈ?
ਬਾਈ ਭਰਾ ਹੁੰਦੇ ਨਾ ਹਮੇਸ਼ਾ ਨਾਲ ਹੀ ਖੜਦੇ ਆ, ਠੀਕ ਹੈ ਨਾ? ਆਪਾਂ ਇਹੀ ਗੱਲ ਕਰਦੇ ਆ ਵੀ ਜਿੰਨੇ ਯਾਰ ਦੋਸਤ ਹੋਣ ਹੋਣ ਇਹੋ ਜਿਹੇ, ਭਾਵੇਂ ਘੱਟ ਹੋਣ, ਵੀ ਜਿਹੜੇ ਮੌਕੇ ਤੇ ਕੰਮ ਆ ਜਾਣ।
ਹੂੰ।
ਲੈ ਵੀ ਮਿੱਤਰਾ, ਆ ਚੱਕ ਪੈਗ। ਇਹ ਪੈਗ ਹੈਗਾ ਉਹਦੇ ਨਾਂ ਦਾ, ਜੱਸ ਦੇ ਨਾਂ ਦਾ। ਉਹ ਲਿਆ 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 ਖਾਣ ਨੂੰ। ਲੈ ਬਾਈ, ਤੂੰ ਕਾਜੂ ਬਦਾਮ ਖਾ। ਓਏ ਕੋਈ ਦਾਲ ਦੂਲ ਫੜਾ ਜਾ ਜੇ ਹੈਗੀ ਹੈ ਤਾਂ। ਉਹੀ ਮੁੜ ਗਈ। ਦਾਲ ਕਿਸ ਤੈਨੂੰ ਦਾਲ ਲਿਆਉਂਦੀ।
ਬਸ ਤੜਕਾ ਚਲਾਉਣ ਵਾਲਾ ਗਾ।
ਉਹ ਭਰਜਾਈ, ਓਏ ਆ ਕੀ ਤੁਹਾਡਾ ਐਡਾ ਵੱਡਾ ਮੈਂ ਕੰਮ ਕੀਤਾ ਹੈ, ਆ ਕੀ ਤੁਸੀਂ ਦਾਲ ਨਾਲ ਮੱਥਾ ਮਰਵਾਓਗੇ? ਤੁਸੀਂ ਕੋਈ ਮੁਰਗਾ ਬਣਾਉਣਾ ਸੀ, ਮੇਰੇ ਲਈ ਕੋਈ ਬੱਕਰਾ ਬਣਾਉਣਾ ਸੀ।
ਭਾਜੀ, ਵੈਸੇ ਤਾਂ ਤੁਸੀਂ ਬਹੁਤ ਸਿਆਣੇ ਹੋ, ਤੁਹਾਨੂੰ ਸਮਝਾਉਂਦੀ ਮੈਂ ਚੰਗੀ ਨਹੀਂ ਲੱਗਦੀ, ਪਰ ਫਿਰ ਵੀ ਸਿਆਣੇ ਕਹਿੰਦੇ ਨੇ ਕਿ ਮੂੰਹ ਦੇ ਵਿੱਚੋਂ ਜਦੋਂ ਵੀ ਕੋਈ ਸ਼ਬਦ ਕੱਢੀਏ ਨਾ ਤੇ ਉਹਦੇ ਬਾਰੇ ਚਾਰ ਵਾਰੀ ਸੋਚੀਏ। ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਜਦੋਂ ਕਿਸੇ ਦੇ ਘਰੇ ਸੱਥਰ ਵਿਛਦੇ ਨੇ ਨਾ, ਉਦੋਂ ਸਿਆਣੇ ਕਹਿੰਦੇ ਦਾਰੂ ਪੀ ਲਈ, ਉਦੋਂ ਪੈਗ ਲਾਈਦਾ, ਉਦੋਂ ਕਿਹੜੇ ਪਾਸੇ ਦਾ ਜਸ਼ਨ ਮਨਾਈਦਾ? ਰੱਬ ਦੇ ਖੌਫ ਤੋਂ ਡਰੋ ਬਾਈ।
ਓ ਹੈਲੋ, ਇੱਧਰ ਮੇਰੇ ਨਾਲ ਗੱਲ ਕਰ। ਤੈਨੂੰ ਰੋਟੀ ਬਣਾਉਣ ਵਾਸਤੇ ਕਿਹਾ ਸੀ ਤੇ ਦਾਲ ਬਣਾਉਣ ਵਾਸਤੇ, ਜ਼ਬਾਨ ਖੋਲਣ ਵਾਸਤੇ ਨਹੀਂ ਕਿਹਾ। ਚੱਲ ਜਾ ਕੇ ਰੋਟੀ ਤਿਆਰ ਕਰ ਰਸੋਈ 'ਚ। ਚੱਲ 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 ਚੱਲ। ਖੜੀ ਆ ਮੌਜਾਂ ਨਾਲ।
ਉਹ ਕਿੱਕਰ ਸਿਆਂ ਬਾਈ ਯਾਰ, ਮੈਨੂੰ ਤਾਂ ਐ ਸੀ ਵੀ ਮੈਂ ਤੁਹਾਡਾ ਐਡਾ ਵੱਡਾ ਕੰਮ ਕੀਤਾ ਹੈ ਤੇ ਭਰਜਾਈ ਇਹਦੇ ਖੁਸ਼ ਹੋਊਗੀ, ਇਹ ਤਾਂ ਯਾਰ ਗੁੱਸੇ ਹੋਈ ਫਿਰਦੀ ਹੈ।
ਉਹ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ। ਕਹਿੰਦੇ ਹੁੰਦੇ ਨਾ ਸਿਆਣੇ ਆ ਕਿ ਔਰਤਾਂ ਦੀ ਅਕਲ ਖੁੱਟੀ 'ਚ ਹੁੰਦੀ ਹੈ, ਇਹ ਤਾਂ ਉਹ ਕੰਮ ਹੈ। ਨਾਲੇ ਗੱਲ ਪਤਾ ਕੀ ਹੈ, ਇਹ ਕੱਲੀ ਭੌਂਕਣ ਵਾਲੀ ਹੈ, ਵੱਢਣ ਵਾਲੀ ਨਹੀਂ। ਇਹਦੀ ਟੈਨਸ਼ਨ ਨਾ ਲਿਆ ਕਰ। ਐਂ ਤਾਂ ਮੈਨੂੰ ਆਥਣ ਤੱਕ ਇਹ ਜਮਾ ਖਾ ਜੇ ਕੱਚੇ ਨੂੰ। ਤੂੰ ਪੈਗ ਲਾ ਯਾਰ ਤੂੰ।
ਲੁਕਣ ਮੀਚੀ ਖੇਡਦੇ ਆ ਓਏ। ਪੂਰੇ ਕਰਦੇ ਆ ਤਿੰਨ ਜਣੇ ਤੋਂ ਖੜ ਜਾ ਸੁਣੀ। ਮੇਰੇ ਸਾਥ ਨਾਲ ਲੈ
ਜੱਸ, ਜੱਸ ਪੁੱਤ, ਸੱਟ ਨਾ ਖਾ ਲਈ।
ਆਂਟੀ ਆਂਟੀ, ਮੈਂ ਤਾਂ ਜੱਸ ਨਹੀਂ, ਮੈਂ ਤਾਂ ਗੈਵੀ ਆ।
ਪੁੱਤ, ਪੁੱਤ, ਤੂੰ ਜਮਾ ਮੇਰੇ ਪੁੱਤ ਵਰਗਾ ਲੱਗਦਾ।
ਜੱਸ ਪੁੱਤ, ਜੱਸ, ਤੂੰ ਝੂਠ ਬੋਲਦਾ ਨਾ, ਤੂੰ ਮੇਰਾ ਜੱਸ ਹੀ ਹੈ।
ਮੈਂ ਗਏ ਵੀ ਆ ਆਂਟੀ, ਗਏ ਵੀ ਆ ਮੈਂ।
ਤੂੰ ਝੂਠ ਬੋਲਦਾ ਹੈ। ਇਹ ਮੇਰਾ ਪੁੱਤ ਹੈ ਨਾ, ਜੱਸ ਹੈ ਨਾ, ਇਹ ਜੱਸ ਹੈ ਨਾ, ਤੂੰ ਦੱਸ ਜੱਸ ਹੈ ਨਾ ਇਹ?
ਹਾਂਜੀ। ਹਾਂਜੀ।
ਜੱਸ ਪੁੱਤ। ਜੱਸ ਪੁੱਤ, ਪੁੱਤ ਤੂੰ ਸੱਟ ਨਾ ਖਾ ਲਈ। ਜਾ, ਮੇਰਾ ਸੋਹਣਾ ਪੁੱਤ, ਤੂੰ ਇੰਨੇ ਦਿਨਾਂ ਦਾ ਕਿੱਥੇ ਸੀ? ਕਿੱਥੇ ਵਗ ਗਿਆ ਸੀ ਮਾਂ ਨੂੰ ਛੱਡ ਕੇ? ਮੈਂ ਤੈਨੂੰ ਹੁਣ ਕਿਤੇ ਨਹੀਂ ਜਾਣ ਦੇਣਾ ਪੁੱਤ। ਪੁੱਤ, ਮੈਂ ਤੈਨੂੰ ਕਿਤੇ,
ਆਂਟੀ, ਇਹ ਸਾਡਾ ਜਸ਼ਨ ਨਹੀਂ ਹੈਗਾ।
ਮੇਰਾ ਪੁੱਤ ਹੈ, ਮੇਰੇ ਪੁੱਤ ਨੂੰ ਕਿਤੇ ਨਾ ਲੈ ਕੇ ਜਾ।
ਆਂਟੀ, ਜਸ਼ਨ ਨਹੀਂ ਹੈਗਾ।
ਮੇਰਾ ਪੁੱਤ, ਮੇਰਾ ਪੁੱਤ, ਜੱਸ, ਜੱਸ। ਮੇਰਾ ਪੁੱਤ ਜੱਸ, ਸੱਟ ਨਾ ਖਾ ਲੈ ਜੱਸ, ਜੱਸ।
ਸੁੱਕੇ ਹੀ ਪਏ ਆ ਲੀੜੇ ਜੇ ਤਾਂ, ਮੀਂਹ ਕਣੀ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆ ਜੇ।
ਮੇਰੀ ਗੱਲ ਸੁਣ, ਮੈਂ ਕੀ ਬੋਲਦੀ ਸੀ ਤੁਹਾਡੇ ਸਾਹਮਣੇ? ਹੈ ਕੀ ਕਹਿੰਦੀ ਸੀ ਤੁਹਾਡੇ ਸਾਹਮਣੇ? ਤੈਨੂੰ ਹਜ਼ਾਰ ਵਾਰੀ ਗੱਲ ਸਮਝਾਈ ਹੈ ਨਾ, ਮੇਰਾ ਯਾਰ ਦੋਸਤ ਮੇਰੇ ਕੋਲ ਆ ਜਾਵੇ, ਉਹਨਾਂ ਸਾਹਮਣੇ ਜ਼ੁਬਾਨ ਬਾਹਰ ਨਾ ਕੱਢਿਆ ਕਰ ਮੂੰਹ ਚੋਂ।
ਮੈਂ ਤਾਂ ਦੇਖ ਦੇਖ ਕੇ ਆਏ ਹੈਰਾਨ ਆ ਵੀ ਜਿਹਦੇ ਘਰ ਦੇ ਵਿੱਚ ਸੱਥਰ ਵਿਛਿਆ ਹੋਵੇ ਨਾ, ਤੇ ਉਹਦੇ ਘਰ ਦੇ ਵਿੱਚ ਦੀ ਇੱਕ ਰੋਟੀ ਦਾ ਟੁੱਕ ਨਹੀਂ ਲੰਘਦਾ, ਤੇ ਤੂੰ ਆਪਦੇ ਭਾਈ ਦਾ ਜਵਾਕ ਆਪਦੇ ਹੱਥੀਂ ਮਾਰ ਕੇ ਤੇ ਆਪਦੇ ਘਰੇ ਪਾਰਟੀ ਕਰੀ ਜਾਨਾ।
ਮੇਰੇ ਭਰਾ ਦਾ ਜਵਾਕ ਨਹੀਂ ਸੀ ਉਹ, ਮੇਰਾ ਸ਼ਰੀਕ ਸੀ, ਸ਼ਰੀਕ। ਤੇ ਮੈਂ ਆਪਦੇ ਸ਼ਰੀਕ ਨੂੰ ਜਿਉਂਦਾ ਕਿਵੇਂ ਰੱਖਦਾ?
ਸ਼ਰਮ ਕਰ ਲਾ ਮਾੜਾ ਮੋਟਾ, ਸ਼ਰੀਕ ਕਹਿਣ ਲੱਗਿਆ ਮਾੜੀ ਜੀ ਸ਼ਰਮ ਕਰ ਲੈ, ਚਾਹੇ ਲੱਖ ਬੈਰ ਪੈ ਜੇ ਪਰ ਘਰ ਦਾ ਜੀ ਤਾਂ ਘਰ ਦਾ ਹੀ ਹੁੰਦਾ।
ਮੇਰੀ ਗੱਲ ਸੁਣ, ਮੈਨੂੰ ਇੱਕ ਗੱਲ ਦੱਸ, ਸਭ ਤੋਂ ਪਹਿਲਾਂ ਮੈਨੂੰ ਉਹਦੇ ਖਿਲਾਫ ਕਿਹਨੇ ਭੜਕਾਇਆ ਸੀ? ਸਭ ਤੋਂ ਪਹਿਲਾਂ ਜ਼ਮੀਨ ਲੈਣ ਦੀ ਗੱਲ ਕਿਹਨੇ ਕਰੀ ਸੀ? ਸਭ ਤੋਂ ਪਹਿਲਾਂ ਸ਼ਿੰਦਰਪਾਲ ਨੂੰ ਬਰਬਾਦ ਕਰਨ ਦੀ ਗੱਲ ਕਿਹਨੇ ਕਰੀ ਸੀ? ਤੂੰ ਕਰੀ ਸੀ ਨਾ?
ਮੰਨਦੀ ਆ ਵੀ ਮੈਂ ਕਰੀ ਆ, ਜ਼ਮੀਨ ਹੜੱਪਣ ਦੀ ਗੱਲ ਵੀ ਮੈਂ ਕਰੀ ਆ, ਤੇ Sinderpal ਨਾਲ ਬੈਰ ਪਾਉਣ ਦੀ ਗੱਲ ਵੀ ਮੈਂ ਕਰੀ ਆ, ਪਰ ਇੱਕ ਗੱਲ ਯਾਦ ਰੱਖ, ਮੈਂ ਆਹ ਗੱਲ ਨਹੀਂ ਕਰੀ ਸੀ ਵੀ ਉਹਦੇ ਜਵਾਕ ਨੂੰ ਸਦਾ ਲਈ ਰੱਬ ਨੂੰ ਪਿਆਰਾ ਕਰ ਦੇ। ਮੈਂ ਇਹ ਗੱਲ ਨਹੀਂ ਕਰੀ ਸੀ ਤੇਰੇ ਨਾਲ।
ਹੂੰ ਮੈਂ ਉਹਦੇ ਜਵਾਕ ਨੂੰ ਸਦਾ ਲਈ ਪਿਆਰਾ ਰੱਬ ਨੂੰ ਕਰਨਾ ਨਹੀਂ ਸੀ, ਪਰ ਮੈਂ ਕੀ ਕਰਦਾ, ਮੈਂ ਮਜਬੂਰ ਹੋ ਗਿਆ ਸੀ। ਉਹਦੇ ਪਿਓ ਨੇ ਮੇਰੇ ਸਾਰੇ ਹੱਕ ਮੇਰੇ ਤੋਂ ਖੋਹ ਕੇ ਆਪਦੇ ਕੋਲ ਰੱਖ ਲਏ ਸੀ ਤੇ ਮੇਰੇ ਪਿਓ ਨੇ ਵੀ ਸਾਰਾ ਹਿੱਸਾ ਮੇਰਾ ਉਹਨੂੰ ਦੇਤਾ। ਤੂੰ ਦੱਸ ਮੈਂ ਕਿਵੇਂ ਬਰਦਾਸ਼ਤ ਕਰਦਾ, ਕਿਵੇਂ ਬਰਦਾਸ਼ਤ ਕਰਾਂ ਆਪਦੇ ਹਿੱਸੇ ਦੀ ਜ਼ਮੀਨ ਮੇਰੇ ਸ਼ਰੀਕ ਵਾਹੀ ਜਾਣ ਤੇ ਮੇਰਾ ਪੁੱਤ ਉਸ ਜ਼ਮੀਨ ਤੋਂ ਵਾਂਝਾ ਰਹੇ। ਮੈਂ ਸਾਰੀ ਚੀਜ਼ ਤੇ ਹਰ ਖੁਸ਼ੀ ਆਪਣੇ ਪੁੱਤ ਨੂੰ ਦੇਣਾ ਚਾਹੁੰਦਾ। ਬਸ ਇਸ ਵਾਸਤੇ ਜੋ ਵੀ ਹੋਵੇ, ਚੰਗਾ ਹੋਵੇ ਚਾਹੇ ਮਾੜਾ, ਮੈਂ ਉਹ ਹਰ ਰਸਤੇ ਤੇ ਜਾਊਂਗਾ ਜਿੱਥੋਂ ਮੇਰੇ ਪੁੱਤ ਦੇ ਲਈ ਇਹ ਜ਼ਮੀਨ ਦਾ ਹਿੱਸਾ ਵਾਪਸ ਆਊਗਾ। ਹੁਣ ਤੂੰ ਮੈਨੂੰ ਚੰਗਾ ਕਹਿ ਭਾਵੇਂ ਮਾੜਾ।
ਮੈਂ ਮਾੜਾ ਕਹਿਣ ਵਾਲੀ ਕੌਣ ਹੁੰਨੀ ਆ, ਤੇ ਨਾ ਹੀ ਮੈਂ ਚੰਗਾ ਕਹਿਣ ਵਾਲੀ। ਚੰਗਾ ਤੇ ਮਾੜਾ ਉਹ ਪਰਮਾਤਮਾ ਜਾਣਦਾ ਹੈ। ਬਸ ਮੈਨੂੰ ਤਾਂ ਇੰਨਾ ਪਤਾ ਕਿ ਜੇ ਮੇਰੇ ਪੁੱਤ ਦੇ ਇੱਕ ਕੰਡਾ ਵੀ ਵੱਜ ਜਾਂਦਾ ਨਾ, ਤੇ ਮੇਰਾ ਬੁਰਾ ਹਾਲ ਹੋ ਜਾਂਦਾ।
ਤੇਰੇ ਪੁੱਤ ਤੇ ਕੰਡਾ?
ਪਰ ਉਸ ਮਾਂ ਦਾ ਕੀ ਹਾਲ ਹੋਊਗਾ ਜਿਹਦਾ ਪੁੱਤ, ਜਿਹਦਾ ਕੰਡਾ ਤੂੰ ਸਦਾ ਲਈ ਕੱਢਤਾ।
ਮੈਂ ਜੋ ਕੀਤਾ ਆਪਣੇ ਲਈ ਕੀਤਾ, ਆਪਣੇ ਪੁੱਤ ਲਈ ਕੀਤਾ ਤੇ ਤੇਰੇ ਲਈ ਕੀਤਾ। ਹੁਣ ਤੂੰ ਚੁੱਪ ਕਰਕੇ ਘਰ ਦੇ ਵਿੱਚ ਰਹਿ। ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਬੰਦਾ ਗਲਤ ਕਦਮ ਚੱਕ ਲਵੇ ਤੇ ਤੀਵੀਂ ਬਾਗੀ ਹੋ ਜਾਵੇ। ਸਰਦਾਰ ਘਰ ਦੀ ਨੂੰਹ ਹੈ ਤੂੰ। ਇਸ ਘਰ ਦੀਆਂ ਦਹਿਲੀਜ਼ਾਂ ਤੋਂ ਜੇ ਬਾਹਰ ਜਾਣ ਦੀ ਕੋਸ਼ਿਸ਼ ਕਰੇਂਗੀ ਨਾ, ਤਾਂ ਇੱਜ਼ਤ ਲੀਰੋ ਲੀਰ ਕਰਕੇ ਜਾਵੇਂਗੀ। ਸਿਆਣਪ ਤੋਂ ਕੰਮ ਲੈ। ਇਸ ਕਰਕੇ ਮੈਂ ਸਮਝਦਾ ਤੇਰੀ ਹਮਦਰਦੀ ਨੂੰ, ਪਰ ਇਹ ਗੱਲ ਜਿੰਨੀ ਹੋ ਸਕੇ ਆਪਣੇ ਦਿਲ 'ਚ ਛੁਪਾ ਲੈ। ਕੱਲ੍ਹ ਨੂੰ ਆਪਣੇ ਪੁੱਤ ਨੇ ਵੀ ਵੱਡਾ ਹੋਣਾ ਤੇ ਆਪਣੇ ਪੁੱਤ ਦੇ ਲਈ ਵੀ ਆਪਾਂ ਬਹੁਤ ਕੁਝ ਕਰਨਾ। ਬਹੁਤ ਕੁਝ ਹੋ ਜਾਂਦਾ ਜ਼ਿੰਦਗੀ ਦੇ ਵਿੱਚ, ਪਰ ਉਸ ਨੂੰ ਦੱਬ ਦੇਣਾ ਚਾਹੀਦਾ। ਲੱਗੀ ਸਮਝ?
ਨਹੀਂ ਦੱਬਿਆ ਜਾਣਾ ਸਰਦਾਰ ਜੀ, ਨਹੀਂ ਦੱਬਿਆ ਜਾਣਾ, ਨਹੀਂ ਦੱਬਿਆ ਜਾਣਾ ਮੇਰੇ ਤੋਂ ਕੁਝ ਵੀ। ਕੀ ਕਰਾਉਣੀ ਐ ਇਸ ਘਰ ਦੀ ਸਰਦਾਰੀ ਮੈਂ? ਕਿਸ ਕਰਕੇ ਇਕੱਠਾ ਕਰਦੇ ਆ ਸਾਰਾ ਕੁਝ ਆਪਣੇ ਪੁੱਤ ਲਈ? ਨਹੀਂ, ਅੱਜ ਤੂੰ ਇੱਕ ਮਾਂ ਦਾ ਪੁੱਤ ਮਾਰ ਕੇ ਮੇਰੇ ਪੁੱਤ ਦੇ ਪੈਰਾਂ ਵਿੱਚ ਕੰਡੇ ਵਿਛਾਤੇ, ਮੇਰੇ ਪੁੱਤ ਦੇ ਕੰਡੇ ਵਿਛਾਤੇ ਪੈਰਾਂ ਵਿੱਚ।
ਮਾਂ।
ਹਾਂ, ਆ ਗਿਆ?
ਆ ਗਿਆ।
ਚਾ ਰੋਟੀ ਪਾ ਦਿਆਂ ਤੈਨੂੰ।
ਰੋਟੀ ਤਾਂ ਖਾ ਲੂੰ ਮਾਂ, ਮੇਰੀ ਗੱਲ ਤਾਂ ਸੁਣ ਲਾ। ਉਰੇ ਆ ਰੱਖ ਮੰਜਾ ਜਾ।
ਹਾਂ, ਬੋਲ।
ਆਹੋ, ਡਿੰਪਲ ਨਾਲ ਹੁਣੇ ਹੁਣੇ ਗੱਲ ਹੋਈ ਸੀ ਫੋਨ ਤੇ ਮੇਰੀ। ਤੇ ਆਉਣਾ ਕਾਹਨੂੰ ਆ ਮਾਂ?
ਅੱਛਾ, ਕੀ ਕਹਿੰਦੀ? ਆਉਣਾ ਉਹਨੇ? ਹਾਂ।
ਉਹਨਾਂ ਦਾ ਤਾਂ ਔਖਾ ਹੋਇਆ ਪਿਆ ਮਾਂ ਖਾਸਾ। ਉਹ ਮੈਨੂੰ ਦੱਸਦੀ ਸੀ ਡਿੰਪਲ, ਕਹਿੰਦੀ ਵੀ ਮਨਪ੍ਰੀਤ ਦੀ ਸੱਸ ਨਾ ਉਹਦੇ ਮਗਰ ਪਈ ਪਈ ਆ, ਵੀ ਹੁਣ ਮਨਪ੍ਰੀਤ ਨੂੰ ਘਰੋਂ ਕੱਢਣ ਨੂੰ ਫਿਰਦੀ ਆ, ਦੱਸ।
ਇਹ ਤਾਂ ਹੋਣਾ ਹੀ ਸੀ ਇੱਕ ਦਿਨ ਇਹ ਵੀ ਨਾ। ਬਸ ਦੇਖ ਲਿਆ ਮੈਂ, ਲੋਕਾਂ ਦੇ ਪਖੰਡ ਹੀ ਹੁੰਦੇ ਨੇ। ਆ ਕੇ ਜਾਤਾ ਕਰਦੀ ਸੀ, ਮੇਰੀ ਧੀ ਹੈ, ਮੇਰੀ ਧੀ ਹੈ, ਮੇਰੀ ਧੀ ਹੈ। ਨਾ ਹੁਣ ਧੀ ਕਿੱਥੇ ਗਈ? ਹੁਣ ਬੇਧੀ ਹੋ ਗਈ। ਹੈਂ, ਅੱਜ ਜਦੋਂ ਮਾੜਾ ਜੀ ਦੁੱਖ ਦੀ ਘੜੀ ਆਉਂਦੀ ਹੁੰਦੀ ਹੈ ਨਾ, ਫੇਰ ਲੱਗਦਾ ਹੁੰਦਾ ਬੰਦੇ ਦਾ ਪਤਾ ਪੁੱਤ।
ਉਹ ਮਾਂ, ਪੂਰੀ ਗੱਲ ਤਾਂ ਸੁਣ ਲਾ।
ਹਾਂ।
ਡਿੰਪਲ ਕਹਿੰਦੀ ਵੀ ਉਹਦੀ ਸੱਸ ਦਾ ਨਾ ਐਂ ਲੱਗਦਾ ਜਿਵੇਂ ਦਿਮਾਗ ਦਮੂਕ ਹਿੱਲ ਗਿਆ ਹੁੰਦਾ ਮਨਪ੍ਰੀਤ ਦੀ ਦਾ, ਵੀ ਕਮਲਿਆਂ ਵਾਂਗੂ ਕਰੀ ਜਾਂਦੀ ਆ। ਮਨਪ੍ਰੀਤ ਨੂੰ ਤਾਂ ਦੇਖ ਕੇ ਨਹੀਂ ਜਰਦੀ, ਵੀ ਮੇਰਾ ਪੁੱਤ ਖਾ ਗਈ, ਮੇਰਾ ਪੁੱਤ ਖਾ ਗਈ, ਐਂ ਕਰੀ ਜਾਂਦੀ ਆ। ਕਹਿੰਦੀ ਵੀ ਤਾਂ ਕਰਕੇ ਉਹਨੂੰ ਘਰੋਂ ਕੱਢਣ ਨੂੰ ਫਿਰਦੀ ਆ, ਹੋਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਮਾਂ।
ਅੱਛਾ।
ਪਤਾ ਨਹੀਂ ਕੀ ਬਣੂ ਵਿਚਾਰੀਆਂ ਦਾ ਹੁਣ ਦੋਨਾਂ ਜਾਣੀਆਂ ਦਾ, ਦੱਸ ਕਿੰਨਾ ਕਰਦੀ ਸੀ ਉਹਦਾ।
ਦਿਮਾਗ ਹਿੱਲ ਗਿਆ ਉਹਦਾ। ਵੇ ਪੁੱਤ, ਦਿਮਾਗ ਤਾਂ ਫਿਰ ਹਿੱਲਣਾ ਹੀ ਸੀ। ਤੀਵੀਂ ਨਾ ਬੰਦੇ ਨੂੰ ਗਿਆ ਜਰ ਲੈਂਦੀ ਹੈ ਜੇ ਉਹ ਨਾ ਰਹੇ, ਪਰ ਤੀਵੀਂ ਆਪਦੇ ਪੁੱਤ ਧੀ ਬਿਨਾਂ ਕੱਖ ਦੀ ਵੀ ਨਹੀਂ ਹੁੰਦੀ। ਹੋਣਾ ਹੀ ਆ ਪਾਗਲ ਤਾਂ ਉਹਨੇ। ਇਹੋ ਜਿਹਾ ਦਿਨ ਤਾਂ ਰੱਬ ਕਿਸੇ ਨੂੰ ਨਾ ਦਿਖਾਵੇ।
ਮਾਂ ਦੇਖ ਲਾ ਹਨਾ, ਗੱਲ ਫੇਰ ਉੱਥੇ ਆ ਗਈ, ਕਿੱਡਾ ਦੁੱਖਾਂ ਦਾ ਪਹਾੜ ਟੁੱਟ ਪਿਆ ਉਹਨਾਂ ਤੇ। ਪਹਿਲਾਂ ਪੁੱਤ ਵਗ ਗਿਆ, ਹੁਣ ਮਾਂ ਦਾ ਦਿਮਾਗ ਹਿੱਲ ਗਿਆ। ਉਹ ਵਿਚਾਰੀ ਪਤਾ ਨਹੀਂ ਕੀ ਬਣੂ ਉਹਦਾ ਕੁੜੀ ਦਾ, ਪਤਾ ਨਹੀਂ ਕਿਹੋ ਜਿਹੇ ਲੇਖ ਲਿਖਾ ਕੇ ਲੈ ਕੇ ਆਈ ਆ ਰੱਬ ਤੋਂ। ਮੈਂ ਤਾਂ ਹੀ ਡਿੰਪਲ ਨੂੰ ਕਹਿਤਾ, ਮਹਾਂ ਤੂੰ ਕੋਈ ਗੱਲ ਨਹੀਂ, ਵੀ ਉਹਨੂੰ ਹੌਸਲਾ ਦੇ ਹਨਾ, ਵੀ ਉਹਨੂੰ ਵੀ ਸਮਝਾਓ ਮਾੜਾ ਮੋਟਾ, ਦਵਾਈ ਦਵਾਈ ਕਿਸੇ ਪਾਸੋਂ ਦਵਾ ਦਿਓ ਉਹਨੂੰ।
ਮੇਰੀ ਗੱਲ ਸੁਣ ਪੁੱਤ, ਮੈਂ ਮੰਨਦੀ ਹਾਂ ਬਹੁਤ ਦੁੱਖ ਆ ਉਹਨਾਂ ਨੂੰ, ਉਹਨਾਂ ਜਿੰਨਾ ਦੁੱਖ ਅੱਜ ਦੀ ਘੜੀ ਕਿਸੇ ਨੂੰ ਨਹੀਂ, ਪਰ ਮੇਰਾ ਪੁੱਤ ਬਣ ਕੇ ਦੇਖੀ ਕਿਤੇ ਤੂੰ ਕਹਿ ਦੇ, ਤੂੰ ਭੋਲਾ ਪੁੱਤ, ਕਿਤੇ ਤੂੰ ਕਹੇ ਵੀ ਹਾਂ ਮੈਂ ਤੁਹਾਨੂੰ ਪੁੱਤਾਂ ਵਾਂਗੂ ਜਾਂ ਮੈਂ ਆ ਜਾਇਆ ਆਇਆ ਕਰੂੰਗਾ। ਤੈਨੂੰ ਪਤਾ ਹੀ ਆ ਪੁੱਤ, ਮੈਨੂੰ ਵੀ ਤੂੰ ਕੱਲਾ ਕੱਲਾ ਹੀ ਆ ਦੇਖਣ ਨੂੰ।
ਉਹ ਮਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮਾਂ ਤੂੰ ਵੀ ਮਾਂ ਗੀ, ਮੈਂ ਸਮਝਦਾ ਤੇਰਾ ਘਬਰਾਉਣਾ ਵੀ ਬਣਦਾ ਗਾ, ਪਰ ਮਾਂ ਇੱਕ ਵਾਰ ਨਾ ਉਹ ਮਾਂ ਦੀ ਜਗ੍ਹਾ ਤੇ ਆਪਦੇ ਆਪ ਨੂੰ ਰੱਖ ਕੇ ਦੇਖ ਵੀ ਉਹਦੇ ਤੇ ਕੀ ਬੀਤਦੀ ਹੋਣੀ ਆ। ਜੇ ਵਿਚਾਰੀ ਨੂੰ ਮੇਰੇ ਜਾਣ ਨਾਲ ਜਾਂ ਮੇਰੇ ਕਦੇ ਆਉਣ ਜਾਣ ਨਾਲ ਉਹਨੂੰ ਹੌਸਲਾ ਮਿਲਦਾ ਤੇ ਫਿਰ ਕੀ ਹਰਜ ਆ ਮਾਂ ਜਾਣ ਆਉਣ 'ਚ?
ਮੈਂ ਨਹੀਂ ਕਹਿੰਦੀ ਕੋਈ ਹਰਜ ਆ ਪੁੱਤ, ਪਰ ਮੈਂ ਤੈਨੂੰ ਇਹ ਕਹਿਨੀ ਆ, ਕੋਈ ਗੱਲ ਨਹੀਂ, ਆਪਾਂ ਜਾ ਆਵਾਂਗੇ। ਦੁੱਖ ਦੀ ਘੜੀ ਆ ਉਹਨਾਂ ਤੇ, ਜਾਣਾ ਬਣਦਾ ਆਪਣਾ, ਆਪਾਂ ਜਾ ਕੇ ਆਵਾਂਗੇ, ਪਰ ਮੇਰੇ ਨਾਲ ਜਾਈ ਮੇਰਾ ਪੁੱਤ ਬਣ ਕੇ, ਕੱਲਾ ਨਾ ਜਾਈ। ਤੈਨੂੰ ਪਤਾ ਹੀ ਹੈ, ਜਿਹਦਾ ਜਵਾਨ ਪੁੱਤ ਮੁੱਕਿਆ ਹੋਵੇ ਨਾ, ਉਹ ਇੱਕ ਪੁੱਤ ਨੂੰ ਦੇਖ ਕੇ ਆਪਦਾ ਪੁੱਤ ਟੋਲਦੀ ਆ ਉਹ ਚੋਂ।
ਚੱਲ ਠੀਕ ਆ ਮਾਂ, ਜਿਵੇਂ ਕਹਿਣੀ ਆ।
ਹਾਂ, ਚੱਲ ਹੁਣ ਛੱਡ ਦੇ ਇਸ ਗੱਲ ਨੂੰ, ਠੀਕ ਹੈ?
ਚੱਲ ਧੋ ਹੱਥ ਤੇ। ਹਾਂ।
ਹਾਂ, ਇਸ ਗੱਲ ਦੀ ਟੈਨਸ਼ਨ ਨਾ ਲੈ ਆਪਦੇ ਦਿਮਾਗ ਤੇ।
ਚੱਲ ਚੰਗਾ, ਰੋਟੀ ਪਾ ਜਾ ਕੇ।
ਪਾ ਦਿੰਨੀ ਆ।
ਆਉਣਾ ਮੈਂ। ਕੀ ਸਮਝਾਵਾਂ ਮਾਂ ਨੂੰ ਹੁਣ ਮੈਂ, ਦੱਸ? ਪਤਾ ਨਹੀਂ ਕੀ ਸੋਚੀ ਜਾਂਦੀ ਆ ਪੁੱਠਾ ਸਿੱਧਾ। ਉਹਨਾਂ ਦੇ ਯਾਰ ਵਕਤ ਦੇ ਮਾਰ ਪਾਤੀ, ਹੁਣ ਦੱਸ ਆਪਦੀ ਖੜਦੇ ਹੁੰਦੇ ਨੇਗੇ।
ਜਦੋਂ ਕਿਸੇ ਮਾਂ ਦਾ ਪੁੱਤ ਇਸ ਦੁਨੀਆ ਤੋਂ ਤੁਰ ਜਾਂਦਾ ਹੈ, ਮਾਂ ਦੀਆਂ ਅੱਖਾਂ ਦੇ ਸਾਹਮਣੇ ਸਿਰਫ ਉਹੀ ਚਿਹਰਾ ਰਹਿ ਜਾਂਦਾ ਹੈ। ਮਾਂ ਕਦੇ ਨਹੀਂ ਭੁੱਲਦੀ ਆਪਣੇ ਪੁੱਤ ਨੂੰ। ਰੋਟੀ ਪਾਣੀ ਭੁੱਲ ਸਕਦੀ ਹੈ, ਦੁਨੀਆ ਦੇ ਰੰਗ ਤਮਾਸ਼ੇ ਭੁੱਲ ਸਕਦੀ ਹੈ, ਪਰ ਪੁੱਤ ਦਾ ਵਿਛੋੜਾ, ਉਹ ਜ਼ਖਮ ਉਮਰ ਭਰ ਲਈ ਉਸ ਦੇ ਦਿਲ ਤੇ ਲਿਖਿਆ ਰਹਿੰਦਾ ਹੈ। ਦੁਨੀਆ ਕਹਿੰਦੀ ਹੈ ਕਿ ਸਮਾਂ ਸਭ ਕੁਝ ਭੁਲਾ ਦਿੰਦਾ ਹੈ, ਪਰ ਮਾਂ ਦੇ ਦਿਲ ਵਿੱਚ ਉਹ ਦਰਦ ਹਰ ਪਲ ਜਿਉਂਦਾ ਹੈ। ਮਾਂ ਦੇ ਕੰਨਾਂ 'ਚ ਪੁੱਤ ਦੀਆਂ ਆਵਾਜ਼ਾਂ ਗੂੰਜਦੀਆਂ ਨੇ, ਉਹ ਤਾਂ ਹਰ ਧੜਕਣ ਵਿੱਚ ਵਸਦਾ ਹੈ। ਮਾਂ ਦੇ ਹੰਝੂ ਉਸ ਦੀ ਕਬਰ ਤੱਕ ਰਸਤਾ ਲੱਭਦੇ ਰਹਿੰਦੇ ਨੇ ਤੇ ਉਸ ਦੀਆਂ ਦੁਆਵਾਂ ਅਸਮਾਨ ਤੱਕ ਪੁੱਜਦੀਆਂ ਨੇ, ਅਸਮਾਨ ਤੱਕ ਪੁੱਜਦੀਆਂ ਨੇ।